ਅੱਜ ਤੁਹਾਨੂੰ ਬਤਾਇਆ ਹੋਣਾ ਪੰਜਾਬ ਦੇ ਲੋਕ ਥੋੜੇ ਜਿਹਾ بڑا ਕਰਕੇ ਖਾਬ ਹੋਏ ਪਏ ਤੇ ਬੈਸ ਨਾਵੇਂ ਜੀ ਇਹਨਾਂ ਕਿ ਸਾਨੂੰ ਪੰਜਾਬ ਦੇ ਨਾਲ ਵੈਸੇ ਤਾਂ ਆਪਾਂ ਖੜਦੇ ਹੀ ਆ ਪੰਜਾਬੀਆਂ ਨੇ ਤਾੜੀ ਲਾਉਂਦੇ ਸਾਰੇ ਤੇ ਬਾਗੀ ਨੰਦ ਦਾ ਜਿਹੜਾ ਤਾਂ ਪ੍ਰਸ਼ੰਸਾ ਕਰਦਾ ਰਹੇ ਅਸੀਂ ਸਾਰੇ ਦੇ ਪ੍ਰਸਤ ਕਾਰਨ ਕਰੇ ਜਿੰਨੇ ਵੀ ਉਥੇ ਪਹੁੰਚ ਰਹੇ ਉਹਨਾਂ ਦਾ ਬਹੁਤ ਧੰਨਵਾਦ ਆਪਣਾ ਵੀ ਬੰਦਰ ਅਸੀਂ ਬਾਹਰ ਬੈਠੇ ਜਿੰਦੇ ਅਸੀਂ ਆਪਾਂ ਜਿੰਨਾ ਚੋਗਦਨ ਪੜ ਸਕਦਾ ਜਾਂ ਜੋ ਵੀ ਹੋ ਸਕਦਾ ਆਪਾਂ ਉਹ ਚੋਗਦਨ ਪਾਈ ਲੈ ਮੈਂ ਨਾ ਤੇ ਇਜਸ ਸ਼ੋਰਿਚ ਨਹੀਂ ਫੀਸ ਸਾਰੀ ਹਰ ਕਿਸੇ ਦੇ ਨਾਲ ਉਹ ਤੇ ਸਾਰਿਆਂ ਦੇ ਸਾਡਾ ਆਫਰ ਦੇ ਦੋ ਸਾਡਾ ਆਫਰ बखश् वैसे चढ़ी कला चाहे लंगर करके लड़ाई हो मैं बेहतर सो एक कला चल सो जिन्हें भी बढ़ सकता जिन्हें भी हो सब सारे बच्चे जो मालिक साहब चढ़